ਹਰ ਇੱਕ ਸਿੱਖ ਦੇ ਮਨ ਦੇ ਵਿੱਚ ਇਹ ਪ੍ਰਸ਼ਨ ਹੈ ਕਿ ਮੂਲ ਮੰਤਰ ਕਿੱਥੋਂ ਤੱਕ ਹੈ, ਗੁਰ ਪ੍ਰਸਾਦ ਤੱਕ ਜਾਂ ਨਾਨਕ ਹੋਸੀ ਭੀ ਸੱਚ ਤੱਕ? ਮੂਲ ਮੰਤਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿੱਥੇ ਤੇ ਕਦੋਂ ਉਚਾਰਿਆ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੁਰੂ ਕੌਣ ਸਨ? ਅੱਜ ਇਸ ਵੀਡੀਓ ਦੇ ਵਿੱਚ ਆਪਾਂ ਇਹ ਸਾਰੇ ਸਵਾਲਾਂ ਦੇ ਜਵਾਬ ਪਤਾ ਕਰਾਂਗੇ। ਮੂਲ ਮੰਤਰ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ, ਮੂਲ ਤੇ ਪਲੱਸ ਮੰਤਰ। ਮੂਲ ਜਿਹੜਾ ਸ਼ਬਦ, ਇਹ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਅਰਥ ਬਣਦਾ ਜੜ੍ਹ, ਮੁੱਢ, ਤੇ ਮੰਤਰ ਦਾ ਅਰਥ ਹੁੰਦਾ ਜੋ ਕਿਸੇ ਗੁਰੂ ਦੇ ਪਾਸੋਂ ਆਪਾਂ ਉਪਦੇਸ਼ ਲੈਂਦੇ ਆ, ਉਸ ਦਾ ਅਰਥ ਬਣ ਜਾਂਦਾ ਮੰਤਰ। ਗੁਰੂ ਦੇ ਪਾਸੋਂ ਮੁੱਖ ਉਪਦੇਸ਼ ਲੈਣਾ, ਸਿੱਖਿਆ ਲੈਣੀ। ਤਾਂ ਇਸ ਦਾ ਪੂਰਾ ਅਰਥ ਬਣਦਾ ਮੁੱਖ ਮੰਤਰ ਜਾਂ ਮੁੱਢ ਦਾ ਮੰਤਰ। ਅੰਤਰਯਾਮੀ ਗਰੀਬ ਨਵਾਜ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜਦੋਂ ਵੇਈਂ ਨਦੀ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਗਏ, ਤਾਂ ਸਤਿਗੁਰੂ ਜੀ ਉਸ ਸਮੇਂ ਸੱਚਖੰਡ ਜਾਂਦੇ ਹਨ। 3 ਦਿਨ ਜਦੋਂ ਸਤਿਗੁਰੂ ਜੀ ਅਲੋਪ ਰਹੇ ਨਾ, ਸੱਚਖੰਡ ਗਏ। ਸੱਚਖੰਡ ਜਾ ਕੇ ਸਤਿਗੁਰਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਉਸਤਤ ਰੂਪ ਦੇ ਵਿੱਚ ਗੁਰਬਾਣੀ ਰਚੀ, ਜੋ ਆਪਾਂ ਸੋ ਦਰ, ਰਾਗ ਆਸਾ ਮਹੱਲਾ ਪਹਿਲਾ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਸੋ ਦਰ ਤੇਰਾ ਕੇਹਾ, ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਇਹ ਸ਼ਬਦ ਸਤਿਗੁਰਾਂ ਨੇ ਸੱਚਖੰਡ ਜਾ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਉਸਤਤ ਰੂਪ ਦੇ ਵਿੱਚ ਉਚਾਰੀ ਸੀ। ਜਦੋਂ ਸਤਿਗੁਰੂ ਜੀ ਸੱਚਖੰਡ ਜਾਂਦੇ ਤਾਂ ਅਕਾਲ ਪੁਰਖ ਵਾਹਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਹਿੰਦੇ ਹਨ, ਆਓ ਨਾਨਕ ਪਿਆਰੇ ਜੀਓ, ਤੇਰੇ ਵਿੱਚ ਅਤੇ ਸਾਡੇ ਵਿੱਚ ਕੋਈ ਅੰਤਰ ਨਹੀਂ। ਜਿਸ ਕਾਰਜ ਵਾਸਤੇ ਅਸੀਂ ਤੁਹਾਨੂੰ ਸੰਸਾਰ ਦੇ ਵਿੱਚ ਭੇਜਿਆ ਸੀ, ਨਾਮ ਜਪਾਉਣ ਦਾ ਕਾਰਜ, ਉਹ ਕਾਰਜ ਕਿਤਨਾ ਕੁ ਪੂਰਾ ਹੋਇਆ ਹੈ, ਸਾਨੂੰ ਦੱਸਣਾ ਕਰੋ। ਉਸ ਸਮੇਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉੱਤਰ ਦਿੱਤਾ ਕਿ ਅਕਾਲ ਪੁਰਖ ਵਾਹਿਗੁਰੂ ਜੀਓ, ਆਪ ਜੀ ਨੇ ਜਿਸ ਜਗ੍ਹਾ ਤੇ ਹੁਕਮ ਲਾਇਆ ਸੀ, ਉਸ ਜਗ੍ਹਾ ਤੇ ਸਤਨਾਮ ਵਾਹਿਗੁਰੂ ਦਾ ਚੱਕਰ ਫੇਰਿਆ ਅਤੇ ਅੱਗੇ ਵੀ ਫੇਰਾਂਗੇ। ਅੱਗੇ ਜਿਵੇਂ ਆਪ ਜੀ ਦੀ ਰਜ਼ਾ ਹੋਵੇਗੀ, ਉਸ ਢੰਗ ਦੇ ਨਾਲ ਚੱਲਾਂਗੇ। ਪਰ ਇੱਕ ਸੰਸਾਰ ਦੀ ਮਰਿਆਦਾ ਹੈ ਕਿ ਲੋਕਾਂ ਨੂੰ ਉਪਦੇਸ਼ ਦੇਣ ਤੋਂ ਪਹਿਲਾਂ ਗੁਰੂ ਧਾਰਨ ਕਰਨਾ ਪੈਂਦਾ ਹੈ। ਸੋ ਆਪ ਜੀ ਦੇ ਅੱਗੇ ਮੈਂ ਬੇਨਤੀ ਕਰਦਾ ਹਾਂ ਕਿ ਮੈਂ ਆਪ ਜੀ ਨੂੰ ਗੁਰੂ ਧਾਰਨ ਕਰਨ ਦੇ ਲਈ ਆਇਆ ਹਾਂ, ਆਪ ਜੀ ਆਪਣੇ ਮੁਖ ਤੋਂ ਮੈਨੂੰ ਮੰਤਰ ਬਖਸ਼ਿਸ਼ ਕਰੋ। ਤਾਂ ਉਸ ਸਮੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਨੇ ਗੁਰਮੰਤਰ ਬਖਸ਼ਿਸ਼ ਕੀਤਾ ਸੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗੁਰ ਪ੍ਰਸਾਦ ਤੱਕ ਅਕਾਲ ਪੁਰਖ ਵਾਹਿਗੁਰੂ ਜੀ ਨੇ ਮੰਤਰ ਉਚਾਰਨ ਕੀਤਾ ਸੀ। ਤਾਂ ਉਸ ਮੰਤਰ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸੰਪੂਰਨ ਕੀਤਾ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਹ ਮੰਤਰ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸੰਪੂਰਨ ਕੀਤਾ, ਉਸ ਅਕਾਲ ਪੁਰਖ ਵਾਹਿਗੁਰੂ ਨੇ ਇਹ ਬਚਨ ਕਹੇ, ਜਿਹੜਾ ਭਾਈ ਇਹ ਸੰਪੂਰਨ ਮੰਤਰ ਜਪੇਗਾ ਨਾਨਕ ਹੋਸੀ ਭੀ ਸੱਚ ਤੱਕ, ਉਸ ਦੇ ਘਰ ਦੇ ਵਿੱਚ ਖੁਸ਼ੀਆਂ ਹੋਣਗੀਆਂ, ਉਸ ਨੂੰ ਮੁਕਤੀ ਦੀ ਦਾਤ ਮਿਲੂਗੀ, ਪਦਾਰਥ, ਮੁਕਤ, ਭੋਗ ਤਿੰਨੇ ਵਸਤੂਆਂ ਪ੍ਰਾਪਤ ਹੋਣਗੀਆਂ ਅਤੇ ਉਸ ਦੀਆਂ ਮਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਣਗੀਆਂ। ਇਸ ਤਰ੍ਹਾਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਆਪਣਾ ਗੁਰੂ ਧਾਰਨ ਕੀਤਾ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੁਰਬਾਣੀ ਦੇ ਅੰਦਰ ਸੋਰਠ ਰਾਗਣੀ ਅੰਦਰ ਬਚਨ ਆਉਂਦੇ ਹਨ, ਅਪਰੰਪਰ ਪਾਰ ਬ੍ਰਹਮ ਪਰਮੇਸ਼ਰ, ਨਾਨਕ ਗੁਰ ਮਿਲਿਆ ਸੋਈ ਜੀਉ। ਸਤਿਗੁਰਾਂ ਨੇ ਬਚਨ ਕਹੇ ਕਿ ਭਾਈ ਜੋ ਅਕਾਲ ਪੁਰਖ ਵਾਹਿਗੁਰੂ ਨਾ, ਉਹੀ ਸਾਡਾ ਅਸਲ ਗੁਰੂ ਹੈ, ਅਸੀਂ ਉਹਨਾਂ ਨੂੰ ਆਪਣਾ ਗੁਰੂ ਧਾਰਨ ਕੀਤਾ ਹੈ। ਇਹ ਮੂਲ ਮੰਤਰ ਦਾ ਇਤਿਹਾਸ ਸੀ ਕਿ ਸਤਿਗੁਰਾਂ ਨੇ ਕਿੱਥੇ ਤੇ ਕਦੋਂ ਉਚਾਰਿਆ। ਹੁਣ ਪ੍ਰਮਾਣ ਦੇ ਕੇ ਆਪ ਸੰਗਤ ਨੂੰ ਦੱਸਦੇ ਹਾਂ ਕਿ ਮੂਲ ਮੰਤਰ ਗੁਰ ਪ੍ਰਸਾਦ ਤੱਕ ਨਹੀਂ, ਮੂਲ ਮੰਤਰ ਨਾਨਕ ਹੋਸੀ ਭੀ ਸੱਚ ਤੱਕ ਹੈ। ਬਾਬਾ ਦੀਪ ਸਿੰਘ ਜੀ ਜੋ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਹਨ, ਜਿਨ੍ਹਾਂ ਨੂੰ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਬਖਸ਼ਿਸ਼ਾਂ, ਵਡਿਆਈਆਂ ਬਖਸ਼ਿਸ਼ ਕੀਤੀਆਂ, ਉਹ ਬਾਬਾ ਦੀਪ ਸਿੰਘ ਜੀ ਦਾ ਇੱਕ ਦੁਮਾਲੇ ਦਾ ਚੱਕਰ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਸੁਭਾਈਮਾਨ ਹੈ। ਉਸ ਚੱਕਰ ਦੇ ਦੋ ਪਾਸੇ ਹਨ, ਇੱਕ ਪਾਸੇ 10 ਪਾਤਸ਼ਾਹੀਆਂ ਦੇ ਨਾਮ ਲਿਖੇ ਹਨ, ਇੱਕ ਚੱਕਰ ਵਾਲੇ ਪਾਸੇ ਮੂਲ ਮੰਤਰ ਸੰਪੂਰਨ ਲਿਖਿਆ ਹੋਇਆ ਹੈ, ਜੋ ਕਿ ਨਾਨਕ ਹੋਸੀ ਭੀ ਸੱਚ ਤੱਕ ਹੈ। ਇਸੇ ਤਰ੍ਹਾਂ ਜਦੋਂ ਆਪਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾ ਕੇ ਦਰਸ਼ਨ ਕਰਦੇ ਹਾਂ, ਤਾਂ ਉਸ ਸਮੇਂ ਸਾਹਮਣੇ ਦਰਸ਼ਨੀ ਡਿਉਢੀ ਟੱਪ ਕੇ ਜਦੋਂ ਦਰਵਾਜ਼ੇ ਤੇ ਜਾਂਦੇ ਹਾਂ, ਉਸ ਦਰਵਾਜ਼ੇ ਦੇ ਬਾਹਰ-ਬਾਹਰ ਸੋਨੇ ਦੇ ਪੱਤਰੇ ਉੱਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਜੋ ਸੇਵਾ ਕਰਵਾਈ ਸੀ, ਉਸ ਦੇ ਉੱਪਰ ਵੀ ਸੰਪੂਰਨ ਮੂਲ ਮੰਤਰ ਲਿਖਿਆ ਹੋਇਆ ਹੈ। ਇਸੇ ਤਰ੍ਹਾਂ ਜਦੋਂ ਆਪਾਂ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਜਾਂਦੇ ਹਾਂ, ਤਾਂ ਜਾ ਕੇ ਤਖਤ ਸਾਹਿਬ ਦੇ ਦਰਸ਼ਨ ਕਰਦੇ ਹਾਂ, ਜਿੱਥੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਤਸਵੀਰ ਲੱਗੀ ਪੁਰਾਤਨ, ਉਸ ਤਸਵੀਰ ਦੇ ਥੱਲੇ ਵੀ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਸੰਪੂਰਨ ਮੂਲ ਮੰਤਰ ਰਚਿਆ ਹੋਇਆ ਹੈ, ਲਿਖਿਆ ਹੋਇਆ ਹੈ। ਇਸ ਢੰਗ ਨਾਲ ਭਾਈ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਸੰਪੂਰਨ ਮੂਲ ਮੰਤਰ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੁਆਰਾ ਚਲਾਈਆਂ ਹੋਈਆਂ ਟਕਸਾਲਾਂ, ਸੰਪਰਦਾਵਾਂ, ਜਥੇਬੰਦੀਆਂ, ਪੁਰਾਤਨ ਜਿਤਨੀਆਂ ਵੀ ਜਥੇਬੰਦੀਆਂ ਹਨ, ਸਾਰੀਆਂ ਭਾਈ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਸੰਪੂਰਨ ਮੰਨਦੀਆਂ ਹਨ। ਫਿਰ ਮਨ ਦੇ ਵਿੱਚ ਖਿਆਲ ਆਉਂਦਾ ਕਿ ਗੁਰਪ੍ਰਸਾਦ ਤੱਕ ਇਹ ਮਨ ਦੇ ਵਿੱਚ ਸ਼ੰਕਾ ਕਦੋਂ ਪੈਦਾ ਹੋਇਆ, ਇਹ ਕਦੋਂ ਰਹਿਤ ਚੱਲੀ? ਪੁਰਾਤਨ ਜਥੇਬੰਦੀਆਂ ਸਿੰਘ ਤਾਂ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਮੰਨਦੇ ਹਨ, ਪਰ ਜਦੋਂ ਭਾਈ ਅੰਗਰੇਜ਼ਾਂ ਦਾ ਸਮਾਂ ਸੀ ਨਾ, ਉਹਨਾਂ ਨੇ ਵੇਖਿਆ ਕਿ ਸਿੱਖਾਂ ਨੇ ਇਸ ਤਰ੍ਹਾਂ ਖਤਮ ਨਹੀਂ ਹੋਣਾ, ਇਹਨਾਂ ਨੂੰ ਤਾਕਤ ਗੁਰਬਾਣੀ ਵਿੱਚੋਂ ਮਿਲਦੀ ਹੈ, ਤਾਂ ਸਿੱਖਾਂ ਦੀ ਤਾਕਤ ਨੂੰ ਖਤਮ ਕਰਨ ਦੇ ਲਈ ਗੁਰਬਾਣੀ ਦੇ ਵਿੱਚ ਸ਼ੰਕੇ ਪੈਦਾ ਕੀਤੇ ਗਏ। ਉਹਨਾਂ ਅੰਗਰੇਜ਼ਾਂ ਨੇ ਸਿੱਖਾਂ ਦੇ ਭੇਸ ਦੇ ਵਿੱਚ ਆਪਣੇ ਹੀ ਆਦਮੀ ਪਾ ਕਰਕੇ ਗੁਰਬਾਣੀ ਦੇ ਅੰਦਰ ਮਤਭੇਦ ਪੈਦਾ ਕੀਤੇ ਕਿ ਸਿੱਖਾਂ ਦੀ ਗੁਰਬਾਣੀ ਨੂੰ ਘਟਾਇਆ ਜਾਵੇ। ਤਾਂ ਕਰਕੇ ਰਾਗਮਾਲਾ ਅੰਦਰ ਸ਼ੰਕੇ ਪੈਦਾ ਕੀਤੇ, ਭਗਤ ਬਾਣੀ ਅੰਦਰ ਸ਼ੰਕੇ ਪੈਦਾ ਕੀਤੇ, ਸੋਧਾ ਰਹਿਰਾਸ ਗੁਰਬਾਣੀ ਦਾ ਪਾਠ ਅੱਧਾ ਕਰ ਦਿੱਤਾ, ਮੂਲ ਮੰਤਰ ਨੂੰ ਅੱਧਾ ਕਰ ਦਿੱਤਾ। ਪਰ ਜੇਕਰ ਕਿ ਪੁਰਾਤਨ ਸਿੱਖਾਂ ਦੀ ਵਾਰਤਾ ਸੁਣਾਂਗੇ, ਜਥੇਬੰਦੀਆਂ, ਟਕਸਾਲਾਂ, ਸੰਪਰਦਾਵਾਂ ਦੀ ਸੁਣਾਂਗੇ, ਤਾਂ ਉਹ ਸਾਧ ਸੰਗਤ ਜੀਓ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਸੰਪੂਰਨ ਮੂਲ ਮੰਤਰ ਮੰਨਦੀਆਂ ਹਨ। ਇਹ ਬੇਨਤੀ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।